मेरे को जी गुस्सा बहुत आता है एक तो, और जब गुस्सा आता है ना फिर मार कुटाई करने लग जाता हूँ, गंदी गंदी गाला कटने लग जाता हूँ।
ਆਪਾਂ ਕੋਈ ਖਰਚਾ ਨਹੀਂ ਭੇਜਦੇ?
नहीं नहीं जी, मैं बाजी मारता हूँ, गाली गलौज करता हूँ, चक्कर आते हैं।
ਨਹੀਂ, ਉਹ 1 ਰੁਪਈਆ ਵੀ ਨਹੀਂ। ਹੁਣ ਮੈਂ ਇੰਨੀ ਦੂਰੋਂ ਆਈ ਹਾਂ ਤੇ ਹੁਣ ਤੁਸੀਂ ਮੈਨੂੰ ਦੱਸੋ। ਮਾਰਦਾ ਘਰ ਵੀ, ਜਦੋਂ ਇਹਨੂੰ ਗੁੱਸਾ ਚੜਦਾ ਨਾ, ਉਦੋਂ ਕਦੇ ਕੋਈ ਚੀਜ਼ ਮਾਰ ਦੇਗਾ, ਕਦੇ ਕੁਛ।
ਇਦਾਂ ਦੀਆਂ ਬਿਮਾਰੀਆਂ ਦੇ ਵਿੱਚ ਜਾਣ ਦਾ ਕਾਰਨ ਕੀ ਆ, ਉਹ ਵੀ ਜ਼ਰੂਰ ਲੱਭਿਓ। ਤੇਰਾ ਨਾਂ ਕੀ ਹੈ ਪੁੱਤ?
मेरा सन्नी नाम है जी।
ਸਨੀ, ਕਿੱਥੋਂ ਆਇਆ ਤੂੰ?
मनाली।
ਮਨਾਲੀ ਤੋਂ ਆਇਆ।
हाँ जी।
ਜ਼ਿਲ੍ਹਾ ਤੁਹਾਨੂੰ ਸਟੇਟ ਪੈ ਜਾਂਦੀ ਆ?
हरिपुर।
ਨਹੀਂ ਨਹੀਂ, ਹਿਮਾਚਲ ਤੋਂ ਆ?
हाँ, हिमाचल, हिमाचल।
ਹਾਂਜੀ,
ਹਿਮਾਚਲ ਤੋਂ, ਹਰੀਪੁਰ ਜ਼ਿਲ੍ਹਾ।
हाँ जी, हाँ जी।
ਹਾਂਜੀ।
ਠੀਕ ਹੈ ਬੇਟਾ, ਤੂੰ ਕਿੰਨਾ ਪੜ੍ਹਿਆ?
मैंने 10वीं की है।
10ਵੀਂ ਕੀਤੀ ਹੈ।
हाँ जी, उस तो बाद मेरे को जी गुस्सा बहुत आता है एक तो, और जब गुस्सा आता है ना फिर मार कुटाई करने लग जाता हूँ, गंदी गंदी गाला कटने लग जाता हूँ।
ਹੁਣ ਕੀ?
एक मुझे डर डर बहुत लगता है कि मतलब कोई गल ना हो जाए, वहम पड़ा रहता है।
ਫਿਰ ਇਸ ਤਰ੍ਹਾਂ ਹੁਣ ਉਹ ਵੀ ਨਹੀਂ ਰੱਖਦੇ ਨਾ।
ਐਨਕ ਲਗਾ ਲਓ।
एक ना जी मेरे को चक्कर बहुत ज़्यादा आते हैं, चक्कर कंटिन्यू आते रहते हैं।
ठीक।
अभी भी दवाई खाई, कोई आराम नहीं है। मतलब अभी अभी ऐसे खड़ा हुआ ना, आंखों के आगे एकदम से अंधेरा आ गया, इतने चक्कर आते हैं जी।
ਹੁਣ ਜੇ ਇਹਨਾਂ ਕਿਸੇ ਦੇ
मेरा अंकल जी कोई नहीं है करने वाला। मैं तुम्हारी वीडियो देखता था, मैं देखता था आप तो भगवान हो इंसान के रूप में जो नहीं नहीं अंकल जी, ऐसा आपने नहीं संभालते अंकल जी।
नहीं नहीं भाई, हम तो अरे नहीं बेटा, नहीं। तुम्हारे तो देखो, तुम्हारे पापा हैं, पापा तुम्हारे तेरे को अच्छे से संभालते नहीं है?
ਭਾਜੀ,
पापा अंकल जी देखते नहीं है, वो दारू पीते हैं, अलग रहते हैं, वो रहते हैं अमृतसर में। उनका उसकी वजह
नहीं बेटा,
ਜੇ ਭਾਜੀ ਉਹ ਅੱਜ ਚੰਗਾ ਹੁੰਦਾ ਤੇ
से तो मेरी मम्मी चली गई।
वो खर्चा भी देते हैं तेरे को, घर पे खर्चा भेजते हैं ना?
ਫਿਰ ਰਹਿੰਦੇ ਨੇ।
नहीं नहीं अंकल जी,
ਪਾਪਾ ਕੋਈ ਖਰਚਾ ਨਹੀਂ ਭੇਜਦੇ?
ਨਹੀਂ, ਉਹ 1 ਰੁਪਈਆ ਵੀ ਨਹੀਂ ਦਿੰਦਾ
नहीं नहीं जी,
ਤੇ
ਭਾਜੀ ਮੇਰੇ
1 रुपया भी नहीं।
ਭੈਣੇ ਫਿਰ ਕਿਵੇਂ ਰੋਟੀ ਕਿੱਥੋਂ ਚੱਲਦੀ ਹੈ ਭੈਣ?
ਕੋਲ। ਮੈਂ ਤੇ ਮੇਰਾ ਆਦਮੀ ਖਤਮ ਹੋ ਗਿਆ ਨਾ, ਤੇ ਮੈਨੂੰ ਮੇਰਾ ਮੁੰਡਾ ਲੈ ਗਿਆ ਉੱਥੇ।
ਹਾਂ,
ਫਿਰ ਇਹਨੂੰ ਤੇ ਹੁਣ ਮੈਨੂੰ ਮਜਬੂਰੀ ਨੂੰ ਨਾਲ ਰੱਖਣਾ ਪੈਣਾ ਸੀ, ਤੇ ਮੈਂ ਉਹਦੇ ਕੋਲ ਭਾਜੀ ਰਹਿੰਦੀ ਆ।
ਇਹਦਾ ਚਾਚੇ ਕੋਲੇ।
ਇਹ ਚਾਚੇ ਕੋਲ।
हाँ जी,
ਫਿਰ ਨਾ ਹੁਣ ਵੇਖੋ ਵੀ ਪਰਿਵਾਰ ਵਾਲਾ ਇਹ ਇਸ ਤਰ੍ਹਾਂ ਜਦੋਂ ਇਹਨੂੰ ਹੁੰਦਾ ਨਾ, ਇਹ ਫਿਰ ਗਾਲਾਂ ਗੂਲਾਂ ਕੱਢਦਾ, ਬੋਲਦਾ, ਫਿਰ ਉਹਨਾਂ ਨੂੰ ਹੀ ਕਿਸੇ ਗੁੱਸਾ ਆਉਂਦਾ, ਜਿਹੜੇ ਬੱਚੇ ਉਹਨਾਂ ਨੂੰ ਵੀ ਗੁੱਸਾ ਆ ਜਾਂਦਾ ਏ।
वो फिर मना करते हैं, वो कहते हैं यहाँ नहीं रहना,
ਉਹ ਫਿਰ ਮਨਾ ਕਰਦੇ। ਇੱਥੇ ਜਿੰਨੇ ਹੁਣ ਕੋਈ ਮੈਂ ਕਿਸੇ ਦੇ ਘਰ ਵੀ ਜਾਣ ਜੋਗੀ ਨਹੀਂ ਹੈਗੀ ਇਹਦੇ ਕਰਕੇ।
मना करते हैं सारे रिश्तेदार कि
ਮੇਰੀ ਭਾਜੀ ਬੜੀ ਮਜਬੂਰੀ ਆ।
कोई नहीं मना।
ਕੋਈ।
मैं बाजी मारता हूँ, गाली गलौज करता हूँ, चक्कर आते हैं।
ਹੁਣ ਮੈਂ ਇੰਨੀ ਦੂਰੋਂ ਆਈ ਹਾਂ ਤੇ ਹੁਣ ਤੁਸੀਂ ਮੈਨੂੰ ਦੱਸੋ ਮੈਂ ਇਹਨੂੰ ਲੈ ਕੇ ਕਿੱਥੇ ਜਾਣਾ?
मैं रोज आपकी वीडियो देखता था फोन में।
ਤੁਸੀਂ ਥੋੜੇ ਕੁ ਦਿਨ ਇਹਨੂੰ ਰੱਖ ਲਓ, ਵੇਖੋ ਜੇ ਠੀਕ ਹੋ ਜਾਏਗਾ ਤੇ ਫਿਰ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 23/4/2024 ਦਾ ਇਹ ਕੈਂਪ ਮੰਗਲਵਾਰ ਦਾ ਦਿਨ ਸੀ ਤੇ ਅੱਜ ਦੇ ਕੈਂਪ ਵਿੱਚ 2419 ਟੋਟਲ ਪੇਸ਼ੈਂਟ ਆਏ ਸੀਗੇ। ਜਿਵੇਂ ਕਿ ਤੁਸੀਂ ਦੇਖਿਆ, ਸਨੀ ਦੀ ਗੱਲ ਸੁਣੀ ਹੈ ਤੁਸੀਂ, ਇਸ ਤਰ੍ਹਾਂ ਦੇ ਬੱਚੇ, ਹੋਣਹਾਰ ਬੱਚੇ ਜਿਨ੍ਹਾਂ ਨੇ ਪੜ੍ਹਾਈ ਕਰਕੇ ਦੇਸ਼ ਦਾ ਨਾਮ ਰੋਸ਼ਨ ਕਰਨਾ ਸੀ, ਉਹ ਵੀ ਅੱਜ ਡਿਪਰੈਸ਼ਨ ਵਰਗੀ ਬਿਮਾਰੀ ਤੋਂ ਪੀੜਤ ਹੋਏ। ਮਨਾਲੀ ਜਿੱਥੇ ਲੋਕ ਮਨੋਰੰਜਨ ਕਰਨ ਜਾਂਦੇ ਨੇ, ਜਿੱਥੇ ਲੋਕ ਟੂਰਿਸਟ ਪਲੇਸ ਦੇ ਉੱਤੇ ਆਪਣੀਆਂ ਖੁਸ਼ੀਆਂ ਨੂੰ ਸਾਂਝਾ ਕਰਨ ਜਾਂਦੇ ਨੇ, ਟੈਨਸ਼ਨਾਂ ਖਤਮ ਕਰਨ ਜਾਂਦੇ ਨੇ ਆਪਣੀਆਂ, ਉਸ ਸ਼ਹਿਰ ਦੇ ਕੋਲੋਂ ਆਇਆ ਬੱਚਾ ਇਹ ਟੈਨਸ਼ਨ ਨਾਲ ਦੋ ਚਾਰ ਹੋ ਰਿਹਾ। ਜ਼ਿੰਦਗੀ ਦੇ ਵਿੱਚ ਤਕਲੀਫ ਇਸ ਤਰ੍ਹਾਂ ਦੀ ਆ, ਮਾਂ 6 ਮਹੀਨਿਆਂ ਦੇ ਨੂੰ ਛੱਡ ਕੇ ਚਲੀ ਗਈ ਸੀ, ਉਹਨੇ ਆਪਦਾ ਜੀਵਨ ਅੱਗੇ ਵਸਾ ਲਿਆ। ਬਾਪ ਸ਼ਰਾਬ ਪੀ ਜਾਂਦਾ, ਉਹ ਆਪਦਾ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੋਲੇ ਉੱਥੇ ਕਿਤੇ ਰਹਿੰਦਾ, ਉਹਦਾ ਕੋਈ ਉਹ ਨਹੀਂ।
कुछ नहीं।
ਫਿਰ ਇਹਦੇ ਵਿੱਚ ਸੰਨੀ ਕਿਤੇ ਨਾ ਕਿਤੇ ਖੁਦ
बहुत परेशान हूँ जी। ठीक।
ਮਤਲਬ ਅੱਜ ਦੇ ਸਮਾਜ ਦੀ ਇਹ ਤਾਣੇ ਬਾਣੇ ਦੀ ਆਪਾਂ ਗੱਲ ਕਰਦੇ ਹਾਂ। ਦੇਖੋ ਇਹ ਦਾਦੀ ਆ ਬਜ਼ੁਰਗ ਵਿਚਾਰੀ, ਕਿੱਦਾਂ ਲੈ ਕੇ ਆਈ ਆ ਆਪਣੇ ਪੋਤੇ ਨੂੰ ਇੱਥੋਂ ਸੈਂਕੜੇ ਕਿਲੋਮੀਟਰ ਦੂਰ ਪਹਾੜਾਂ ਤੋਂ। ਦਾਦਾ 4-5 ਸਾਲ ਪਹਿਲਾਂ ਚੱਲ ਵਸਿਆ। ਜਦ ਤੱਕ ਦਾਦਾ ਸੀ ਉਹ ਬਾਪ ਵੀ ਸੀਗਾ, ਉਹ ਦਾਦਾ ਵੀ ਸੀ। ਜਦ ਤੱਕ ਹੱਡ ਪੈਰ ਚੱਲਦੇ ਸੀ ਦਾਦੀ ਵੀ ਸੀ ਤੇ ਮਾਂ ਵੀ ਸੀ। ਚਾਚਾ ਡਰਾਈਵਰੀ ਕਰਦਾ, ਉਹਦੇ ਆਪਦੇ ਬੱਚੇ ਆ, ਉਹਦਾ ਇੱਕ ਬੇਟੇ ਦਾ ਐਕਸੀਡੈਂਟ ਹੋ ਕੇ ਡੈਥ ਹੋ ਗਈ, ਇੱਕ ਡਰਾਈਵਰੀ ਕਰਦਾ, ਉਹ ਆਪਦੇ ਜੋਗੇ ਹੀ ਆ। ਹੁਣ ਸੰਨੀ ਜਿਵੇਂ ਜਿਵੇਂ ਵੱਡਾ ਹੋ ਰਿਹਾ ਵਾ, ਇਹਦੀਆਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ ਵਾ, ਤਾਂ ਇਹਨੂੰ ਦਿਮਾਗੀ ਸਮੱਸਿਆ ਆਉਣ ਲੱਗ ਗਈ। ਸਟ੍ਰੈਸ ਦੇ ਕਾਰਨ ਗੁੱਸਾ ਕਰਦਾ, ਮਾਰ ਕੁਟਾਈ ਕਰਦਾ। ਕੀ ਕਰਦਾ ਇਹ ਤੁਹਾਨੂੰ ਤੇ ਹੱਥ ਵੀ ਚੱਕ ਦਿੰਦਾ?
ਹਾਂਜੀ, ਆ ਸਵੇਰ ਦਾ ਇੱਥੇ ਮੈਂ ਬੈਠੀ ਆ, ਸਵੇਰ ਦਾ 5 ਵਜੇ ਦਾ ਉੱਠਿਆ ਆ ਜੀ, 5 ਵਜੇ ਦਾ ਲੱਗਾ ਆ, ਤੂੰ ਫਲਾਣੇ ਡਾਕਟਰ ਕੋਲ ਜਾ, ਤੂੰ ਉਹਦੇ ਕੋਲ ਜਾ, ਉਹਦੇ ਕੋਲ। ਮੈਂ ਕਿਹਾ ਮੈਂ ਘੜੀ ਮੁੜੀ ਕਿੰਨਾ ਕੋਲ ਜਾਵਾਂ ਜੇ ਨਹੀਂ।
ਤੁਸੀਂ ਕੱਲ ਆ ਗਏ ਸੀ, ਰਾਤ ਦੇ ਆਏ ਹੋਏ ਹੋ?
ਅਸੀਂ ਕੱਲ, ਆਹ ਕੱਲ
कल ही तो आए हैं।
ਕੱਲ ਆਏ ਹੋ ਆਪ।
7 ਵਜੇ ਦੇ ਅਸੀਂ ਚੜੇ ਤੇ 3:30 ਵਜੇ।
ਟ੍ਰੇਨ ਆਏ ਸੀ?
ਨਹੀਂ, ਬੱਸ।
ਬੱਸ ਆਏ ਹੋ, ਠੀਕ ਆ।
ਟ੍ਰੇਨ ਨਹੀਂ ਆਉਂਦੀ।
ਤੇ ਤੁਸੀਂ ਮਾਂ ਜਿਵੇਂ ਸਵੇਰ ਦਾ 5 ਵਜੇ ਦਾ ਤੁਸੀਂ ਦੱਸਦੇ ਹੋ ਇਹ ਲੱਗਿਆ ਹੋਇਆ, ਇੱਥੇ ਆ ਕੇ ਵੀ ਇਹਨੇ ਤੁਹਾਡੇ ਤੇ ਹੱਥ ਚੱਕਿਆ?
ਹਾਂਜੀ, ਇਹ ਸਵੇਰੇ ਉਹ ਤੁਹਾਨੂੰ ਦੱਸਣ ਡਈ ਆ ਨਾ, 5, 5:30 ਵਜੇ ਉੱਠਿਆ, ਜਦੋਂ ਅਸੀਂ ਲਾਈਨ ਦੇ ਵਿੱਚ ਉੱਥੇ ਖਲੋਤੇ ਆ ਤੇ ਉਦੋਂ ਦਾ ਉੱਠ ਕੇ ਵਿੱਚੋਂ ਕਿੰਨੀ ਵਾਰੀ ਉੱਥੇ ਹੋਰ ਵੀ ਸਾਰੇ ਬੇਟੇ ਸਾਰੇ ਹੀ ਵੇਖਦੇ ਪਏ ਸੀਗੇ, ਹੱਥ ਚਲਾਕੀ ਕਰਦਾ ਹੀ। ਮੈਨੂੰ ਉਹ ਡਾਕਟਰ ਕੋਲ ਲੈ ਕੇ ਘਰ ਨਾ ਮਾਰਦਾ, ਘਰ ਵੀ ਜਦੋਂ ਇਹਨੂੰ ਗੁੱਸਾ ਚੜਦਾ ਨਾ, ਉਦੋਂ ਕਦੀ ਕੋਈ ਚੀਜ਼ ਮਾਰ ਦੇਗਾ, ਕਦੀ ਕੁਛ, ਉਹ ਫਲਾਣੇ ਨੂੰ ਗੱਲ ਕਰ।
ਤੇ ਘਰੇ ਵੀ ਤੁਹਾਨੂੰ ਮਾਰਦਾ ਕਿਤੇ? ਦਾਦਾ ਜੀ ਹੁੰਦੇ ਸੀ ਜਦੋਂ ਉਹਨਾਂ ਤੇ ਵੀ ਹੱਥ ਚੱਕਦਾ ਹੁੰਦਾ ਸੀ?
ਨਹੀਂ।
ਉਦੋਂ ਠੀਕ ਸੀਗਾ ਇਹ।
ਹਾਂਜੀ।
ਦਾਦਾ ਜੀ ਦੇ ਜਾਣ ਤੋਂ ਬਾਅਦ ਹੀ ਏਦਾਂ ਹੋਇਆ?
ਹਾਂਜੀ।
ਠੀਕ ਹੈ,
अभी खड़ा ना अंकल जी, ऐसे चक्कर से आ रहे थे, चक्कर बहुत ज्यादा आते हैं अंकल जी, एक तो गाली भी पड़ती है, गुस्सा भी आता है।
कोई बात नहीं सन्नी, कोई बात अरे कोई बात नहीं बेटा, अरे भगवान तो भगवान है बेटा, हम तो तुम्हारे
अंकल जी बचा लो, भगवान हो।
ਅਸੀਂ ਤੇ ਤੁਹਾਡੀ ਇੰਨੀ ਤੁਹਾਡੀ ਵੀਡੀਓ ਵੇਖਦੇ ਰਹੇ, ਮੈਂ ਕਿਹਾ
अंकल हैं यार, भाई हैं हम तुम्हारे, ठीक है बेटा?
बहुत ज्यादा अंकल जी।
ਚੱਲ ਤੈਨੂੰ ਉੱਥੇ ਲੈ
तो हमारे पास रहेगा ना इधर?
हाँ, पक्का रहूंगा रहूंगा
रहेगा
ਕਹਿੰਦਾ ਮੈਨੂੰ
अंकल,
पक्का?
ਰੱਖ ਲੈਣਾ, ਮੈਂ ਸੇਵਾ ਕਰ ਲਿਆ ਕਰਾਂਗਾ।
पक्का अंकल जी, पक्का रहूंगा मैं आपका।
अरे सन्नी तू कोई बात ਤੇ ਪਲੀਜ਼ ਸੰਨੀ ਲਈ ਅਰਦਾਸ ਕਰਿਓ।
मेरे को ठीक कर दो अंकल जी मेरी।
ਇਸ ਤਰ੍ਹਾਂ ਦੇ ਹੋਣਹਾਰ ਬੱਚਿਆਂ ਨੂੰ ਇਦਾਂ ਦੀਆਂ ਬਿਮਾਰੀਆਂ ਦੇ ਵਿੱਚ ਜਾਣ ਦਾ ਕਾਰਨ ਕੀ ਆ, ਉਹ ਵੀ ਜ਼ਰੂਰ ਲੱਭਿਓ। ਕਾਰਨ ਜਿੰਨਾ ਕਿ ਸਾਡੀ ਸਮਝ ਚ ਆਉਂਦਾ ਓਨਾ ਕੁ ਤਾਂ ਇਹ ਆ ਵੀ ਚਾਚਿਆਂ ਤਾਇਆਂ ਦੀ, ਮਾਮਿਆਂ ਮਾਸੀਆਂ ਦੀ, ਭੂਆ ਫੁੱਫੜਾਂ ਦੀ ਜਿਹੜੀ ਡਿਊਟੀ ਸੀ ਉਹ ਨਿਭਾ ਨਹੀਂ ਰਹੇ ਕਿਤੇ ਨਾ ਕਿਤੇ,
ਇਹ ਉਹ ਭਾਜੀ ਉਹਨਾਂ ਦੇ ਨਾਲ ਵੀ ਇਦਾਂ ਕਰਦਾ ਹੈ।
ਜਿਹਦੇ ਕਰਕੇ ਸੰਨੀ ਅੱਜ ਸਾਡੇ ਰਿਸ਼ਤਿਆਂ ਦੀਆਂ ਤਰੇੜਾਂ ਕਿਤੇ ਨਾ ਕਿਤੇ ਬੱਚਿਆਂ ਦੀਆਂ ਜ਼ਿੰਦਗੀਆਂ ਤੇ ਡੂੰਘਾ ਅਸਰ ਪਾ ਰਹੇ। ਹੁਣ ਮਾਂ ਨੇ ਤਲਾਕ ਦੇਤਾ, ਬੱਚਿਆਂ ਦਾ ਕਾਹਦਾ ਤਲਾਕ ਹੋ ਸਕਦਾ? ਮਾਂ ਦਾ ਹਸਬੈਂਡ ਵਾਈਫ ਦਾ ਤਲਾਕ ਹੋ ਗਿਆ, ਇਹ ਕਿੱਧਰ ਜਾਵੇ? ਸੰਨੀ ਦੇ ਮੂਹਰੇ ਤਾਂ ਅੱਜ ਏਡੀ ਪਹਾੜ ਵਰਗੀ ਜ਼ਿੰਦਗੀ ਖੜੀ ਆ ਅੱਗੇ। ਬੱਚੇ ਨੇ ਹਜੇ ਪੜ੍ਹਨਾ ਲਿਖਣਾ, ਕੁਛ ਨਾਮ ਕਮਾਉਣਾ, ਅੱਜ ਹੀ ਇਹ ਦਿਮਾਗ ਦੀਆਂ ਦਵਾਈਆਂ ਲੈਣ ਲੱਗ ਜਾਊਗਾ ਤਾਂ ਫਿਰ ਕੀ ਬਣੂਗਾ?
चक्कर भी बहुत ज़्यादा आते हैं अंकल जी।
ਇਹ ਭਾਜੀ ਮੈਂ
ਇਸ ਕਰਕੇ ਸੰਨੀ ਨੂੰ ਦਵਾਈ ਦੀ ਲੋੜ ਨਹੀਂ, ਸੰਨੀ ਨੂੰ ਦਵਾ ਦੀ ਲੋੜ ਆ। ਸੰਨੀ ਨੂੰ ਡਾਕਟਰ ਦੀ ਲੋੜ ਨਹੀਂ, ਪਿਆਰ ਦੀ ਲੋੜ ਹੈ ਇਹਨੂੰ। ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸੰਨੀ ਦੇ ਆਪਣੇ ਬਣ ਸਕੀਏ, ਅਸੀਂ ਇਹਦੇ ਚਾਚੇ ਤਾਏ ਮਾਮੇ ਬਣ ਸਕੀਏ, ਭਰਾ ਬਣ ਸਕੀਏ ਤੇ ਸੰਨੀ ਨੂੰ ਉਹ ਬਣਦਾ ਪਿਆਰ ਦੇ ਸਕੀਏ ਤੇ ਸੰਨੀ ਦੁਬਾਰਾ ਉੱਠ ਕੇ ਖੜਾ ਹੋ ਕੇ ਪੜ੍ਹਾਈ ਲਿਖਾਈ ਕਰਕੇ ਆਪਣਾ ਜੀਵਨ ਸਵਾਰ ਸਕੇ। ਆਪਣੇ ਆਸ-ਪਾਸ ਜ਼ਰੂਰ ਖਿਆਲ ਕਰਿਆ ਕਰੋ। ਤੁਹਾਡੀ ਜਿਹੜੀ ਜ਼ਰੂਰਤ ਆ ਨਾ, ਉਹ ਹੋ ਸਕਦਾ ਗੁਆਂਢੀਆਂ ਦੇ ਕਿਸੇ ਬੱਚੇ ਨੂੰ ਹੋਵੇ, ਗੁਆਂਢੀਆਂ ਦੇ ਕਿਸੇ ਬਜ਼ੁਰਗ ਨੂੰ ਹੋਵੇ, ਤੁਹਾਡੇ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਮਾਂ ਨੂੰ ਜਾਂ ਕਿਸੇ ਭੈਣ ਨੂੰ ਹੋਵੇ। ਜ਼ਰੂਰੀ ਨਹੀਂ ਤੁਸੀਂ ਆਪਣੇ ਵੱਲ ਹੀ ਦੇਖਣਾ, ਆਸੇ-ਪਾਸੇ ਵੀ ਦੇਖਣਾ। ਕੋਈ ਗੱਲ ਨਹੀਂ ਮਾਂ, ਅਸੀਂ ਤੇਰੇ ਨਾਲ ਆ, ਫਿਕਰ ਨਾ ਕਰ। ਆਪਾਂ ਇਹਨੂੰ ਐਡਮਿਟ ਕਰ ਲੈਂਦੇ ਇੱਥੇ ਤੇ ਫਿਰ ਗੁਰੂ ਨੇ ਚਾਹਿਆ ਤਾਂ ਛੇਤੀ ਠੀਕ ਹੋ ਜਾਣਾ ਹੈ।
चक्कर भी अंकल जी बहुत ज़्यादा आते हैं मेरे को।
ਔਰ ਸੰਨੀ ਫਿਕਰ ਮਤ ਕਰ ਯਾਰ, ਖੜਾ ਹੋ ਤੂੰ, ਐਵੇਂ ਟੈਨਸ਼ਨ ਲਈ ਜਾਂਦਾ ਤੂੰ।
चलो अंकल जी, मेरे को ठीक कर दो अंकल जी आप।
10ਵੀਂ ਕਲਾਸ ਕਦੋਂ ਕੀਤੀ ਆ ਤੂੰ?
10ਵੀਂ ਜੀ ਕੀਤੀ 18 ਚ, ਨਹੀਂ 18 ਚ ਥੋੜਾ 16 ਚ ਕੀਤੀ, 17 ਚ, 17 17 ਚ।
ਮੇਰਾ ਤਾਂ ਦਿਮਾਗ ਖਰਾਬ ਹੈ, ਮੈਨੂੰ ਤੇ ਵੈਸੇ ਨਹੀਂ ਕੁਝ ਪਤਾ।
ਬੇਟਾ ਇੰਨੇ ਸਾਲ ਤੋਂ ਫ੍ਰੀ ਹੈ ਫਿਰ ਤੂੰ? ਤੇਰਾ ਡੇਟ ਆਫ ਬਰਥ ਕੀ ਹੈ?
नहीं नहीं नहीं, 1999। काम करता था जी मुझे,
मैं काम तो करता था, स्टडी बंद कर दिया।
स्टडी बनता थी। हाँ जी, अभी थोड़ा ज़्यादा हो गया पर।
डेट ऑफ बर्थ ये है 99?
हाँ जी, 99।
तो अभी तुम कितने साल के हो गए हो पता है? 25 के।
हाँ जी, 25 हो जाऊंगा जून में, जून में हो जाऊंगा जी।
ਚਲੋ ਠੀਕ ਸੀਗਾ, ਵਿੱਚੋਂ ਕੰਮ ਕੁੰਮ ਵੀ ਤੇ ਕਰ ਲੈਂਦਾ ਸੀਗਾ, ਐਡੀ ਗੱਲ ਨਹੀਂ, ਪਰ ਆਹ ਹੁਣ ਤੇ ਨਾ ਬਹੁਤਾ
जब ठीक था तब करता था।
ਠੀਕ ਹੈ, ਆ ਜਾਓ ਇੱਧਰ ਚੱਲਦੇ ਹਾਂ ਅੰਦਰ।
ਹੀ ਕਰਨ ਲੱਗ ਪਿਆ।